3 ਮਹੀਨوں تقریبا ਸਵੇਰੇ 7 ਵਜੇ ਪਿੰਡ ਦੁਬਲੀ ਦੇ ਵਿੱਚ ਜਸਵੰਤ ਸਿੰਘ ਜਿਹੜੇ ਸਾਬਕਾ ਫੌਜੀ ਸੀਗੇ ਉਹਨਾਂ ਦਾ ਗੋਲੀਆਂ ਮਾਰ ਕੇ ਉਹਨਾਂ ਦੀ ਦੁਕਾਨ ਤੇ ਕਤਲ ਕਰ ਦਿੱਤਾ ਗਿਆ ਸੀਗਾ ਉਹਦੇ ਵਿੱਚ ਸਾਡੀ ਸੀਆਈ ਦੀ ਟੀਮ ਸਾਡੀ सदरਪੱਟੀ ਦੀ ਟੀਮ ਸਰਦਾਰ ਗੁਰਚਰਨ ਸਿੰਘ ਆਪਣੀ ਜਿਹੜੀ ਐਸਪੀਡੀ ਅਜੇ ਰਾਜ ਸਿੰਘ ਡੀਐਸਪੀ ਗੁਰਿੰਦਰ ਗੁਰਿੰਦਰਪਰਨਾਗਰਾ ਤਿੰਨ ਚਾਰ ਸੀਆਈ ਅਮਨਦੀਪ ਇਨ ਤੇ ਡੀਐਸਪੀ ਆਪਣੇ ਲਵਕੇਸ਼ ਸੈਨੇਜਰੇ ਡੀਐਸਪੀ ਪੱਟੀ ਨੇ ਇਹਨਾਂ ਦੀ ਟੀਮ ਨੇ ਬੜੀ ਮਿਹਨਤ ਨਾਲ ਟੈਕਨੀਕਲ ਤੇ ਹਿਊਮਨਿਟੀ ਦੇ ਆਧਾਰ ਤੇ ਇੱਕ ਕੇਸ ਨੂੰ ਟ੍ਰੇਸ ਕਰਦੇ ਹੋਏ ਜਿਹੜਾ ਕਿ ਇਹਦੇ ਵਿੱਚ ਮੁੱਖ ਸ਼ੂਟਰ ਸੀਗਾ ਉਹਦਾ ਨਾਂ ਹੈਗਾ ਵਾ ਤਰਨਵੀਰ ਸਿੰਘ ਉਰਫ ਤਨੂ ਜਿਹੜਾ ਕਿ ਪਿਸ਼ੋ ਬਿਕੀਵੰਡ ਦਾ ਰਹਿਣ ਵਾਲਾ ਹੈ ਤੇ ਜਿਹੜਾ ਹਾਲ ਮੁਕੰਪੂਰੇ ਦੇ ਵਿੱਚ ਕਿਰਾਏ ਤੇ ਰਹਿ ਰਿਹਾ ਸੀਗਾ ਆਪਣੇ ਮਾਫੀਓ ਦੇ ਨਾਲ ਉਹਨੂੰ 6 ਮਹੀਨੋਂ ਉਹਨੂੰ ਮੁਕੰਪੂਰੇ ਤੋਂ ਗ੍ਰਿਫਤਾਰ ਕਰਕੇ ਜਿਹੜੀ ਵਾਰਦਾਤ ਦੌਰਾਨ ਦੋ ਪਿਸਤਲ ਸੀਗੀ 32 ਬੋਰ ਦੀ ਤੇ ਇੱਕ 30 ਬੋਰ ਦੀ ਜਿਹਦੇ ਉਹਨੇ ਵਾਧਾ ਨੂੰ ਅੰਜਾਮ ਦਿੱਤਾ ਸੀਗਾ ਉਹਦੇ ਪਾਸੋਂ ਰਿਕਵਰ ਕਰ ਲਈ ਹੈ ਤੇ ਜਿਹੜੀ ਮੋਟਰਸਾਈਕਲ ਸੀਗੀ ਯਾਮਾ ਐਫਜੀ ਜਿਸ ਤੇ ਉਹ ਆਕੇ ਉਹਨੇ ਵਾਧਾ ਤੋਂ ਅੰਜਾਮ ਦਿੱਤਾ ਸੀਗਾ ਉਹ ਵੀ ਉਹਦੇ ਪਾਸੋਂ ਰਿਕਵਰ ਕਰ ਲਈ ਗਈ ਹੈ ਮੋਦੀ ਪੁੱਛ ਕਿਸ ਤੋਂ ਇਹ ਸਾਹਮਣੇ ਆਇਆ ਹੈ ਕਿ ਇੰਦੀ ਜਿਹੜੀ ਟਾਸਕਿੰਗ ਹੈ ਜਿਹੜਾ ਗੁਰਿੰਦਰ ਅਫਰੀਦੀ ਹੈ ਤੂਤਪਿੰਦ ਦਾ ਰਹਿਣ ਵਾਲਾ ਉਹਨੇ ਕੀਤੀ ਸੀਗੀ ਤੇ ਬਾਕੀ ਇਹ ਇਹਦਾ ਪੰਜ ਦਿਨ ਦਾ ਰਿਮਾਨ ਸਾਨੂੰ ਮਿਲਿਆ ਹੋਇਆ ਤੇ ਇਹਦੀ ਹਰ ਪਾਸਿਓ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਕਿ ਬਈ ਇਸ ਕੌਂਸਪਲੀਸ ਦੇ ਵਿੱਚ ਕੀ ਵਜ੍ਹਾ ਸੀਗੀ ਕਿਉਂ ਇੰਨੇ ਵਾਰਦਾਤ ਕੀਤੀ ਉਹ ਉਸ ਚੀਜ਼ ਤੇ ਕੰਮ ਕੀਤਾ ਜਾ ਰਿ ਫਰੋਂ ਦੱਸਦੀ ਹੈ ਕਿ ਜਿਹੜਾ ਤਰਨਵੀਰ ਸਿੰਘ ਹੈ ਇਹ ਆਪ ਵੀ ਬਹੁਤ ਜ਼ਿਆਦਾ ਨਸ਼ਾ ਕਰਦਾ ਹੈ ਇੰਜੈਕਟ ਕਰਕੇ ਇਹ ਹਿਰੋਇਨ ਲਾਂਦਾ ਹੈ ਤੇ ਉਸ ਵੀ ਵਾਰਦਾਤ ਕਰਨ ਤੋਂ ਬਾਅਦ ਵਿਕੀਵਿੰਡ ਦੇ ਵਿੱਚ ਇੱਕ ਨਜਾਇਜ਼ ਤੌਰ ਤੇ ਇਲੀਗਲ ਜਿਹੜਾ ਕਿ ਡੀ ਐਡਿਕਸ਼ਨ ਸੈਂਟਰ ਚੱਲ ਰਿਹਾ ਸੀਗਾ ਉੱਥੇ ਜਾ ਕੇ ਇੰਨੇ ਉੱਥੇ ਰੁਕਿਆ ਸੀਗਾ ਤੇ ਉਹ ਵੀ ਜਦੋਂ ਸਾਡੀ ਇਨਵੈਸਟੀਗੇਸ਼ਨ ਦੌਰਾਨ ਆਇਆ ਤੇ ਜਿਹੜਾ ਉਹ ਡੀ ਐਡਿਕਸ਼ਨ ਸੈਂਟਰ ਸੀ ਉਹਦੇ ਵੀ ਮਾਲਕਾਂ ਤੇ ਐਫ ਆਈ ਆਰ ਕਰਕੇ ਉਹਨੂੰ ਅੰਦਰ ਕੀਤਾ ਦਿੱਤਾ ਗਿਆ ਤੇ ਨਜਾਇਜ਼ ਜਿਹੜਾ ਡੀ ਐਡਿਕਸ਼ਨ ਸੈਂਟਰ ਸੀਗਾ ਉਹ ਬੰਦ ਕਰਾਇਆ ਗਿਆ ਜਿਹੜੇ ਕਿ ਉੱਥੇ ਕੁਝ ਜਿਹੜੇ ਵਿਤਿਮ ਸੀਗੇ ਆਪਣਾ ਇਲਾਜ ਕਰਾਰੇ ਸੀਗੇ ਉਹਨਾਂ ਨੂੰ ਉੱਥੋਂ ਸ਼ਿਫਟ ਕਰਕੇ ਥਰੂ ਜਿਹੜਾ ਆਪਣਾ ਡੈਡਿਕਸ਼ਨ ਸੈਂਟਰ ਹੈ ਉੱਥੇ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਗਿਆ ਤੇ ਇਹਦੇ ਵਿੱਚ ਰਿਕਵਰੀ ਜਿਹੜੀ ਆ ਦੋ ਪਿਸਤਲ ਦੀ ਤੇ ਇੱਕ ਮੋਟਰਸਾਈਕਲ ਦੀ ਹੋਈ ਹੈ 3 ਮਹੀਨوں ਤਕਰੀਬਨ ਸਵੇਰੇ 7 ਵਜੇ ਪਿੰਡ ਦੁਬਲੀ ਦੇ ਵਿੱਚ ਜਸਵੰਤ ਸਿੰਘ ਜਿਹੜੇ ਸਾਬਕਾ ਫੌਜੀ ਸੀਗੇ ਉਹਨਾਂ ਦਾ ਗੋਲੀਆਂ ਮਾਰ ਕੇ ਉਹਨਾਂ ਦੀ ਦੁਕਾਨ ਤੇ ਕਤਲ ਕਰ ਦਿੱਤਾ ਗਿਆ ਸੀਗਾ ਉਦੇ ਵਿੱਚ ਸਾਡੀ ਸੀਆਈ ਦੀ ਟੀਮ ਸਾਡੀ ਸਦਰਪੱਟੀ ਦੀ ਟੀਮ ਸਰਦਾਰ ਗੁਰਚਰਨ ਸਿੰਘ ਆਪਣੀ ਜਿਹੜੀ ਐਸਪੀਡੀ ਅਜੇ ਰਾਜ ਸਿੰਘ ਡੀਐਸਪੀ ਗੁਰਿੰਦਰ ਗੁਰਿੰਦਰਪਰਨਾਗਰਾ ਤਿੰਨ ਚਾਰ ਸੀਆਈ ਅਮਨਦੀਪ ਇਨ ਤੇ ਡੀਐਸਪੀ ਆਪਣੇ ਲਵਕੇਸ਼ ਸੈਨੇਜਰੇ ਡੀਐਸਪੀ ਪੱਟੀ ਨੇ ਇਨਾਂ ਦੀ ਟੀਮ ਨੇ ਬੜੀ ਮਿਹਨਤ ਨਾਲ ਟੈਕਨੀਕਲ ਤੇ ਹਿਊਮਨਿਟੀ ਦੇ ਆਧਾਰ ਤੇ ਇੱਕ ਕੇਸ ਨੂੰ ਟ੍ਰੇਸ ਕਰਦੇ ਹੋਏ ਜਿਹੜਾ ਕਿ ਇਹਦੇ ਵਿੱਚ ਮੁੱਖ ਸ਼ੂਟਰ ਸੀਗਾ ਉਹਦਾ ਨਾਂ ਹੈਗਾ ਵਾ ਤਰਨਵੀਰ ਸਿੰਘ ਉਰਫ ਤਨੂ ਜਿਹੜਾ ਕਿ ਪਿਛੋ ਬਿਕੀਵੰਦ ਦਾ ਰਹਿਣ ਵਾਲਾ ਹੈ ਤੇ ਜਿਹੜਾ ਹਾਲ ਮੁਕੰਮਪੁਰੇ ਦੇ ਵਿੱਚ ਕਿਰਾਏ ਤੇ ਰਹਿ ਰਿਹਾ ਸੀਗਾ ਆਪਣੇ ਮਾਪਿਓ ਦੇ ਨਾਲ ਉਹਨੂੰ 6 ਮਹੀਨੋਂ ਉਹਨੂੰ ਮੁਕੰਮਪੁਰੇ ਤੋਂ ਗ੍ਰਿਫਤਾਰ ਕਰਕੇ ਜਿਹੜੀ ਵਾਰਦਾਤ ਦੌਰਾਨ ਦੋ ਪਿਸਤਲ ਸੀਗੀ 32 ਬੋਰ ਦੀ ਤੇ ਇੱਕ 30 ਬੋਰ ਦੀ ਜਿਹਦੇ ਉਹਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਉਹਦੇ ਪਾਸੋਂ ਰਿਕਵਰ ਕਰ ਲਈ ਹੈ ਤੇ ਜਿਹੜੀ ਮੋਟਰਸਾਈਕਲ ਸੀਗੀ ਯਾਮਾ ਐਫਜੀ ਜਿਸ ਤੇ ਉਹ ਆ ਕੇ ਉਹਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਉਹ ਵੀ ਉਹਦੇ ਪਾਸੋਂ ਰਿਕਵਰ ਕਰ ਲਈ ਗਈ ਹੈ ਮੋਢਲੀ ਪੁਛ ਕਿਸ ਤੋਂ ਇਹ ਸਾਹਮਣੇ ਆਇਆ ਕਿ ਇੰਨੀ ਜਿਹੜੀ ਟਾਸਕਿੰਗ ਹੈ ਜਿਹੜਾ ਗੁਰਿੰਦਰ ਅਫਰੀਦੀ ਹੈ ਤੂਤਪਿੰਡ ਦਾ ਰਹਿਣ ਵਾਲਾ ਉਹਨੇ ਕੀਤੀ ਸੀਗੀ ਤੇ ਬਾਕੀ ਇਹ ਇਹਦਾ ਪੰਜ ਦਿਨ ਦਾ ਰਿਮਾਨ ਸਾਨੂੰ ਮਿਲਿਆ ਹੋਇਆ ਹੈ ਤੇ ਇਹਦੀ ਹਰ ਪਾਸਿਓ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਕਿ ਵੀ ਇਸ ਕਾਂਸਪੀਰੀ ਦੇ ਵਿੱਚ ਕੀ ਵਜ੍ਹਾ ਸੀਗੀ ਕਿਉਂ ਇਹਨੇ ਵਾਰਦਾਤ ਕੀਤੀ ਉਹ ਉਸ ਚੀਜ਼ ਤੇ ਕੰਮ ਕੀਤਾ ਜਾ ਰਿਹਾ ਤੁਹਾਨੂੰ ਦੱਸ ਦਈਏ ਕਿ ਜਿਹੜਾ ਤਰਨਵੀਰ ਸਿੰਘ ਹੈ ਇਹ ਆਪ ਵੀ ਬਹੁਤ ਜ਼ਿਆਦਾ ਨਸ਼ਾ ਕਰਦਾ ਹੈ ਇੰਜੈਕਟ ਕਰਕੇ ਇਹ ਹਿਰੋਇਨ ਲੈਂਦਾ ਹੈ ਤੇ ਉਸ ਵੀ ਵਾਰਦਾਤ ਕਰਨ ਤੋਂ ਬਾਅਦ ਬੀਕੀਵੈਂਟ ਦੇ ਵਿੱਚ ਇੱਕ ਨਜਾਇਜ਼ ਤੌਰ ਤੇ ਇਲੀਗਲ ਜਿਹੜਾ ਕਿ ਡੀ ਡੀ ਐਡਿਕਸ਼ਨ ਸੈਂਟਰ ਚੱਲ ਰਿਹਾ ਸੀਗਾ ਉੱਥੇ ਜਾ ਕੇ ਇਹਨੇ ਉੱਥੇ ਰੁਕਿਆ ਸੀਗਾ ਤੇ ਉਹ ਵੀ ਜਦੋਂ ਸਾਡੀ ਇਨਵੈਸਟੀਗੇਸ਼ਨ ਦੌਰਾਨ ਆਇਆ ਤੇ ਜਿਹੜਾ ਉਹ ਡੀ ਐਡਿਕਸ਼ਨ ਸੈਂਟਰ ਸੀ ਉਹਦੀ ਵੀ ਮਾਲਕਾ ਤੇ ਐਫ ਆਈ ਆਰ ਕਰਕੇ ਉਹਨੂੰ ਅੰਦਰ ਕੀਤਾ ਗਿਆ ਤੇ ਨਜਾਇਜ਼ ਜਿਹੜਾ ਡੀ ਐਡਿਕਸ਼ਨ ਸੈਂਟਰ ਸੀਗਾ ਉਹ ਬੰਦ ਕਰਾਇਆ ਗਿਆ ਜਿਹੜੇ ਕਿ ਉੱਥੇ ਕੁਝ ਜਿਹੜੇ ਵਿਕਤੀਮ ਸੀਗੇ ਆਪਣਾ ਇਲਾਜ ਕਰਾਰੇ ਸੀਗੇ ਉਹਨਾਂ ਨੂੰ ਉੱਥੋਂ ਸ਼ਿਫਟ ਕਰਕੇ ਥਰੂ ਜਿਹੜਾ ਆਪਣਾ ਡੀ ਐਡਿਕਸ਼ਨ ਸੈਂਟਰ ਹੈ ਉੱਥੇ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਗਿਆ ਤੇ ਇਹਦੇ ਵਿੱਚ ਰਿਕਵਰੀ ਜਿਹੜੀ ਆ ਦੋ ਪਿਸਤਲ ਦੀ ਤੇ ਇੱਕ ਮੋਟਰਸਾਈਕਲ ਦੀ ਹੋਈ ਆ